ਨਗਰ ਨਿਗਮ ਮੁਹਾਲੀ ਦਾ ਸਿਰੀ ਸਿਆਪਾ ਕਰ ਰਹੇ ਸਾਰੇ ਜਿਹੜੇ ਮੇਰੇ ਮਜ਼ਦੂਰ ਸਾਥੀ ਹੈ, ਸਫਾਈ ਕਰਮਚਾਰੀ ਹੈ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ। ਇੱਕ ਗੱਲ ਯਾਦ ਰੱਖਿਓ, ਜਦੋਂ ਤੱਕ ਮਾਂ ਆਪਣੇ ਬੱਚੇ ਨੂੰ ਦੁੱਧ ਨਹੀਂ ਚੁੰਘਾਉਂਦੀ, ਜਦੋਂ ਤੱਕ ਬੱਚਾ ਰੋਵੇ ਨਾ, ਆਪਣੇ ਕੰਮ ਦੇ ਵਿੱਚ ਬਿਜ਼ੀ ਰਹਿੰਦੀ ਹੈ, ਮਸਰੂਫ ਰਹਿੰਦੀ ਹੈ। ਜੇ ਬੱਚਾ ਰੋਏਗਾ ਤਾਂ ਮਾਂ ਉਹਨੂੰ ਦੁੱਧ ਪਿਲਾਏਗੀ, ਨਹੀਂ ਤਾਂ ਸਾਰਦੀ ਰਹੇਗੀ। ਇੱਕ ਗੱਲ ਹੋਰ ਯਾਦ ਰੱਖਿਓ ਕਿ ਜਿਹੜੇ ਲੋਕ ਲੜਦੇ ਆ, ਪ੍ਰਾਪਤੀਆਂ ਵੀ ਉਹਨਾਂ ਨੂੰ ਹੀ ਹੁੰਦੀਆਂ ਨੇ ਜਿਹੜੇ ਲੋਕ ਲੜਦੇ ਨੇ। ਜਿਹੜੇ ਲੋਕ ਹੱਥ ਦੇ ਉੱਤੇ ਹੱਥ ਧਰ ਕੇ ਬੈਠਦੇ ਆ, ਸੰਘਰਸ਼ ਨਹੀਂ ਅਪਣਾਉਂਦੇ, ਸੰਘਰਸ਼ ਨਹੀਂ ਕਰਦੇ, ਲੜਾਈ ਨਹੀਂ ਲੜਦੇ, ਜ਼ਿੰਦਗੀ ਦੇ ਨਾਲ ਜੱਦੋ-ਜਹਿਦ ਨਹੀਂ ਕਰਦੇ, ਇਸ ਲੋਟੂ ਟੋਲੇ ਦੇ ਖਿਲਾਫ ਜਿਹਾਦ ਨਹੀਂ ਵਿੱਢਦੇ, ਉਹ ਫਿਰ ਹਮੇਸ਼ਾ ਜਿਹੜੇ ਤਰਸਦੇ ਰਹਿੰਦੇ ਆ ਆਪਣੀਆਂ ਜ਼ਰੂਰਤਾਂ ਨੂੰ, ਉਹ ਹਮੇਸ਼ਾ ਆਪਣੀਆਂ ਸਮੱਸਿਆਵਾਂ ਦੇ ਵਿੱਚ ਜਿਹੜੇ ਰੁੱਝੇ ਰਹਿੰਦੇ ਆ, ਗੋਲ-ਮੋਲ ਹੋਏ ਰਹਿੰਦੇ ਆ। ਸੋ ਮੈਂ ਦੇਖ ਰਿਹਾ ਸੀ ਕਿ ਤੁਹਾਡੇ ਬਹੁਤ ਸਾਰੇ ਸਾਥੀ, ਤੁਸੀਂ ਤਾਂ ਦਿਲ ਤੋਂ ਬੈਠੇ ਹੋ, ਕੁਝ ਬੀਬੀਆਂ ਬਾਹਰੋਂ ਉੱਥੇ ਬੈਠੀਆਂ ਛਾਵਾਂ, ਉਹ ਆਈਆਂ ਜਿੱਦਾਂ ਮੇਲੇ ਵਿੱਚ ਆਈਆਂ ਹੁੰਦੀਆਂ। ਇਹ ਮੇਲਾ ਨਹੀਂ। ਤੁਹਾਡੇ ਧਰਨੇ ਦਾ ਪ੍ਰਭਾਵ ਉਦੋਂ ਤੱਕ ਨਹੀਂ ਪੈਣਾ ਜਦੋਂ ਤੱਕ ਤੁਹਾਡੀਆਂ ਅੰਦਰਾਂ ਦੇ ਵਿੱਚੋਂ ਆਵਾਜ਼ ਇਹਨਾਂ ਦੇ ਕੰਨ ਨਾ ਪਾੜੇ। ਤੁਸੀਂ ਆਏ ਬੈਠ ਕੇ ਮੁੜ ਗਏ, ਜਿੱਦਾਂ ਕੁੱਤਾ ਟੇਸਣ 'ਚ ਘੁੰਮ ਕੇ ਮੁੜ ਜਾਂਦਾ, ਤੁਹਾਡੀ ਕਿਸੇ ਨੇ ਗੱਲ ਨਹੀਂ ਸੁਣਨੀ। ਤੁਹਾਡੀਆਂ ਅੱਖਾਂ ਦੇ ਵਿੱਚ ਲਾਲੀ, ਤੁਹਾਡੇ ਚਿਹਰੇ ਦੇ ਉੱਤੇ ਗੁੱਸਾ, ਤੁਹਾਡੇ ਦਿਲ ਦੇ ਵਿੱਚ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਜਿਹੜੀ ਤੜਪ ਔਰ ਜਿਹੜੀ ਜਜ਼ਬਾ, ਇਹ ਅਗਲੇ ਬੰਦੇ ਨੂੰ ਝੁਕਾ ਸਕਦੀ ਹੈ। ਜਿੱਦਾਂ ਉਹ ਬੈਠੀਆਂ ਨਾ ਬੀਬੀਆਂ ਦੂਰ ਜਾ ਕੇ, ਜਾਂ ਤੁਸੀਂ ਕੁਛ ਉੱਧਰ ਖੜੇ ਹੋ, ਗੱਲਾਂ ਮਾਰਦੇ, ਉਹਨਾਂ ਨੂੰ ਕੁਛ ਨਹੀਂ ਪਤਾ ਵੀ ਕਿਆ ਹੋ ਰਿਹਾ। ਇਸ ਤਰ੍ਹਾਂ ਪ੍ਰਾਪਤੀਆਂ ਨਹੀਂ ਹੁੰਦੀਆਂ। ਔਰ ਮੈਂ ਜਿਵੇਂ ਪ੍ਰਧਾਨ ਜੀ ਕਹਿ ਰਹੇ ਸੀ, ਪਵਨ ਜੀ, ਕਿ ਜਿਹੜਾ ਸਫਾਈ ਮਜ਼ਦੂਰਾਂ ਤੋਂ ਝਾੜੂ ਜਿਹੜੇ ਮਾਰ ਕੇ ਸਫਾਈ ਕਰਦੇ ਆ, ਉਹਨਾਂ ਤੋਂ ਕੰਮ ਖੋਹ ਕੇ ਸਰਮਾਏਦਾਰਾਂ ਦੀ ਝੋਲੀ ਦੇ ਵਿੱਚ ਪਾਇਆ ਜਾ ਰਿਹਾ। ਮੈਂ ਤੁਹਾਨੂੰ ਸਿੱਧੇ ਤੌਰ ਤੇ ਦੱਸਦਾ, ਮੇਰੀ ਆਵਾਜ਼ ਉੱਪਰ ਜਾਂਦੀ ਆ ਜਾਵੇ, ਕਮਿਸ਼ਨਰ ਛੱਡ, ਕਮਿਸ਼ਨਰ ਦਾ ਬਾਪ ਸੁਣ ਲੇ, ਮੁੱਖ ਮੰਤਰੀ ਸੁਣ ਲੇ, ਮੁੱਖ ਮੰਤਰੀ ਦਾ ਭਾਪਾ ਦਿੱਲੀ ਵਾਲਾ ਸੁਣ ਲੇ। ਇਹ ਪੰਜਾਬ ਨੂੰ ਲੁੱਟਣ ਲੱਗੇ ਆ। ਗਰੀਬ ਮਜ਼ਦੂਰ ਮਿਹਨਤਕਸ਼ ਕਿਰਤੀ ਕਾਮੇ, ਉਹਨਾਂ ਦੀ ਹੱਥ ਦੀ ਰੋਟੀ ਖੋਹ ਕੇ ਦਿੱਲੀ ਦੀਆਂ ਕੰਪਨੀਆਂ ਨੂੰ, ਯੂਪੀ ਦੀਆਂ ਕੰਪਨੀਆਂ ਨੂੰ, ਹਰਿਆਣੇ ਦੀਆਂ ਕੰਪਨੀਆਂ ਨੂੰ, ਹਿਮਾਚਲ ਦੀਆਂ ਕੰਪਨੀਆਂ ਨੂੰ, ਨੋਇਡਾ ਦੀਆਂ ਕੰਪਨੀਆਂ ਨੂੰ ਠੇਕਾ ਦੇ ਰਹੇ ਆ।
ਸੋ ਜੇ ਤੁਸੀਂ ਇਸ ਜ਼ੁਲਮ ਦੇ ਖਿਲਾਫ, ਜੇ ਤੁਸੀਂ ਆਪਣੇ ਹੱਥ ਦੇ ਉੱਤੋਂ ਲਾਹੀ ਜਾ ਰਹੀ ਰੋਟੀ ਦੇ ਖਿਲਾਫ ਜੇ ਤੁਸੀਂ ਲੜਨਾ ਚਾਹੁੰਦੇ, ਆਪਣੀ ਰੋਟੀ ਬਚਾਉਣਾ ਚਾਹੁੰਦੇ ਆ, ਸੋ ਮੈਂ ਤੁਹਾਨੂੰ ਇਸ ਗੱਲ ਦੀ ਅਪੀਲ ਕਰਦਾ, ਬੇਨਤੀ ਕਰਦਾ ਕਿ ਇੱਕ ਮਤ ਹੋ ਕੇ ਇੱਕ ਜਹਾਦ ਵਿੱਢੋ ਇਸ ਸਿਸਟਮ ਦੇ ਖਿਲਾਫ। ਇਹਨਾਂ ਨੇ ਪਹਿਲਾਂ ਪੰਜਾਬ ਦੀਆਂ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ, ਹੁਣ ਸ਼ਹਿਰ ਦੇ ਵਿੱਚ ਜਿੰਨੀਆਂ ਗਮਾਡਾ ਨੇ ਜ਼ਮੀਨਾਂ ਅਕਵਾਇਰ ਕੀਤੀਆਂ, ਚਾਹੇ ਉਹ ਡੰਪਿੰਗ ਗਰਾਊਂਡ ਲਈ ਹੈ, ਚਾਹੇ ਉਹ ਕਿਸੇ ਹੋਰ ਮਕਸਦ ਲਈ ਹੈ, ਉਹ ਵੀ ਸਰਕਾਰ ਹੜੱਪ ਰਹੀ ਹੈ। ਗਰੀਬ ਮਜ਼ਦੂਰਾਂ ਦੇ, ਕਿਰਤੀ ਕਾਮਿਆਂ ਦੇ, ਠੇਕੇ ਤੇ ਰੱਖੇ ਮੁਲਾਜ਼ਮਾਂ ਦੇ ਜਿਹੜੇ, ਉਹਨਾਂ ਤੋਂ ਰੁਜ਼ਗਾਰ ਖੋਹ ਕੇ ਆਪਣੇ ਦਿੱਲੀ ਵਾਲੇ ਭਾਪੇ ਦੇ ਜਿਹੜੀਆਂ ਰਿਸ਼ਤੇਦਾਰ ਕੰਪਨੀਆਂ, ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਸੋ ਜਦੋਂ ਤੱਕ ਤੁਸੀਂ ਲੜੋਗੇ ਨਹੀਂ, ਕਿਉਂਕਿ ਜੋ ਨੇ ਮਾਲਕ ਮਜ਼ਬੂਤ ਇਰਾਦਿਆਂ ਦੇ, ਸੁਣ ਲਓ ਮੇਰੀ ਗੱਲ, ਸੁਣਦੀ ਹੋ? ਤੁਹਾਨੂੰ ਸਮਝ ਲੱਗਦੀ ਹੈ ਵੈਸੇ? ਤੁਹਾਨੂੰ ਮੇਰੀ ਗੱਲ ਸਮਝ ਲੱਗਦੀ ਹੈ ਬੀਬੀਓ? ਜੋ ਨੇ ਮਾਲਕ ਮਜ਼ਬੂਤ ਇਰਾਦਿਆਂ ਦੇ, ਉਹ ਨੇ ਰਾਹ ਤੂਫਾਨਾਂ ਦਾ ਡੱਕ ਦਿੰਦੇ। ਆਪ ਆਪਣੇ ਬਲ ਨਾਲ ਲਈਦੇ ਨੇ ਹਾਕਮ, ਮੰਗਿਆਂ ਕਦੇ ਨਹੀਂ ਹੱਕ ਦਿੰਦੇ। ਸੋ ਮੇਰੇ ਨਾਲ ਸਾਰੇ ਇੱਕ ਵਾਰ ਆਵਾਜ਼ ਤੁਸੀਂ ਦੇਣੀ ਹੈ ਔਰ ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਇਹਨਾਂ ਦੀ ਸੰਘੀ ਨੱਪਣ ਵਾਸਤੇ, ਚਾਹੇ ਦਿੱਲੀ ਵਾਲੇ ਇਹਨਾਂ ਦੇ ਇਨਕਲਾਬ ਦੇ ਭਾਪੇ ਦੀ ਗੱਲ ਹੋਵੇ, ਚਾਹੇ ਮੁੱਖ ਮੰਤਰੀ ਦੀ ਹੋਵੇ, ਵਿਧਾਇਕ ਦੀ ਹੋਵੇ, ਮੇਅਰ ਦੀ ਹੋਵੇ, ਕਮਿਸ਼ਨਰ ਦੀ ਹੋਵੇ, ਇਹ ਅੱਜ ਸਿਰਫ ਤੇ ਸਿਰਫ ਇੱਕ ਨੁਕਾਤੀ ਪ੍ਰੋਗਰਾਮ ਰਹਿ ਗਿਆ, ਤੋੜ ਟੋਕਰਾ ਲੁੱਟ ਗਾਜਰਾਂ। ਸੁਣਿਆ ਕਦੇ ਤੁਸੀਂ ਅਖਾਣ ਇਹ, ਤੋੜ ਟੋਕਰਾ ਲੁੱਟ ਗਾਜਰਾਂ? ਇਹ ਜਿਹਦਾ ਜਿੰਨਾ ਕੁ ਦਾਅ ਲੱਗਦਾ, ਸਾਰੇ ਦਾਅ ਲਾ ਰਹੇ ਆ। ਅੱਜ ਤੁਹਾਡੇ ਪੈਸੇ ਦੀ ਬਰਬਾਦੀ ਕਰਕੇ ਅਮੀਰ ਆਪਣੀਆਂ ਜੇਬਾਂ ਭਰ ਰਹੇ ਆ। ਤੁਸੀਂ ਜੇ ਆਵਾਜ਼ ਨਹੀਂ ਬੁਲੰਦ ਕਰੋਗੇ ਤੇ ਡਾਕੇ ਏਦਾਂ ਹੀ ਪੈਂਦੇ ਰਹਿਣੇ ਆ। ਸੋ ਮੈਂ ਕਹਿਣਾ, ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਿਗਮ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੇਅਰ ਐਮਸੀ ਮੁਹਾਲੀ ਹਾਏ ਹਾਏ! ਜਿਹੜੇ ਬੰਦੇ ਨੇ ਨਾਅਰਾ ਨਾ ਮਾਰਿਆ ਨਾ, ਤੁਹਾਨੂੰ ਮੇਰੀ ਜਿਹੜੀ ਹਾਅ ਲੱਗਣੀ ਹੈ, ਉਹ ਪਿੱਛੇ ਬੈਠੀਆਂ ਬੀਬੀਆਂ ਇਹ ਸਲਾਹ ਕਰਦੀਆਂ ਸ਼ਾਮ ਨੂੰ ਸਬਜ਼ੀ ਕਿਹੜੀ ਬਣਾਉਣੀ ਹੈ। ਏ ਬੀਬੀ, ਏ ਬੀਬੀ, ਆ ਸਿਰ ਦੀ ਖਾਜ ਛੱਡ ਕੇ ਇੱਧਰ ਧਿਆਨ ਦੇ। ਮੇਅਰ ਐਮਸੀ ਮੁਹਾਲੀ ਹਾਏ ਹਾਏ! ਮੇਅਰ ਐਮਸੀ ਮੁਹਾਲੀ ਹਾਏ ਹਾਏ! ਕਮਿਸ਼ਨਰ ਐਮਸੀ ਮੁਹਾਲੀ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਆਵਾਜ਼ ਦੋ! ਆਵਾਜ਼ ਦੋ! ਸੋ ਸਾਥੀਓ, ਲੜਨਾ ਸਿੱਖੋ। ਜਿਹੜੀ ਤੁਸੀਂ ਲੜਾਈ ਲੜੋਗੇ, ਆ ਸਾਡਾ ਭਰਾ ਏ, ਜਦੋਂ ਵੀ ਕਿਸੇ ਤਰ੍ਹਾਂ ਦਾ ਹੁਕਮ ਲਾਊਗਾ, 10, 20, 50, 100, 200 ਬੰਦਾ ਚਾਹੀਦਾ ਹੈ, ਕੋਈ ਸੰਘਰਸ਼ ਕਰਨਾ ਹੈ, ਕੋਈ ਐਲਾਨ ਤੁਸੀਂ ਕਰਨਾ ਹੈ, ਅਸੀਂ ਤੁਹਾਡਾ ਡਟ ਕੇ ਸਾਥ ਦਿਆਂਗੇ ਔਰ ਤੁਹਾਡੇ ਹੱਕਾਂ ਲਈ ਅਸੀਂ ਤੁਹਾਡੇ ਹਮੇਸ਼ਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਇਹ ਸ਼੍ਰੋਮਣੀ ਅਕਾਲੀ ਦਲ ਦਾ ਵਾਅਦਾ ਹੈ ਔਰ ਸਾਡੀ ਇਸ ਜਿਹੜੀ ਦਲਿਤ ਸਮਾਜ ਜਥੇਬੰਦੀ ਆ, ਉਹਦਾ ਵਾਅਦਾ ਹੈ। ਸੋ ਇੱਕ ਵਾਰ ਬਸ ਨਾਅਰਾ ਲਾ ਕੇ ਕਰ ਦਿਓ, ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਕਮਿਸ਼ਨਰ ਮੁਹਾਲੀ ਹਾਏ ਹਾਏ! ਕਮਿਸ਼ਨਰ ਮੁਹਾਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਮਿਸ਼ਨਰ ਮੁਹਾਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੂੰਗੇ ਬੋਲੇ ਐਮਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੂੰਗੇ ਬੋਲੇ ਐਮਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਹੁਤ ਬਹੁਤ ਧੰਨਵਾਦ। Thank you, thank you. Federation ਵੱਲੋਂ ਅੱਜ ਜਿਹੜਾ ਧਰਨਾ ਇੱਥੇ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਦਿੱਤਾ ਜਾ ਰਿਹਾ ਹੈ, ਉਹਦਾ ਇੱਕੋ ਇੱਕ ਮਕਸਦ ਹੈ ਕਿ ਇਹਨਾਂ ਗਰੀਬ ਲੋਕਾਂ ਦੇ ਹੱਥ ਦੇ ਉੱਤੋਂ ਰੋਟੀ ਲਾਹ ਕੇ ਉਹ ਜਿਹੜੀ ਅਮੀਰਾਂ ਨੂੰ, ਅਮੀਰਾਂ ਦੇ ਮੂੰਹ ਦੇ ਵਿੱਚ ਪਾਈ ਜਾ ਰਹੀ ਹੈ, ਅਮੀਰਾਂ ਨੂੰ ਦਿੱਤੀ ਜਾ ਰਹੀ ਹੈ। ਇਹ ਸਿੱਧਾ ਸਿੱਧਾ ਮਤਲਬ ਹੈ, ਅੱਜ ਪੰਜਾਬ ਦੇ ਤਮਾਮ ਕੰਮਾਂ ਦੇ ਉੱਤੇ, ਚਾਹੇ ਉਹ ਸਫਾਈ ਦਾ ਠੇਕਾ ਹੋਵੇ, ਟਾਇਲਟਾਂ ਦਾ ਠੇਕਾ ਹੋਵੇ, ਹੋਰ ਕੰਸਟਰਕਸ਼ਨ ਦੇ ਕੰਮ ਹੋਣ, ਸਾਰੇ ਦਿੱਲੀ ਦੇ ਧਾੜਵੀਆਂ ਨੂੰ ਦਿੱਤੇ ਜਾ ਰਹੇ ਆ, ਜਿਹਦੇ ਨਾਲ ਪੰਜਾਬ ਦੀ ਆਰਥਿਕਤਾ ਨੂੰ ਜਿੱਥੇ ਸੱਟ ਵੱਜ ਰਹੀ ਹੈ, ਉੱਥੇ ਪੰਜਾਬ ਦਾ ਮਜ਼ਦੂਰ ਜਿਹੜਾ ਝਾੜੂ ਮਾਰ ਕੇ, ਪੋਚਾ ਮਾਰ ਕੇ, ਪਾਰਕਾਂ 'ਚ ਸਫਾਈ ਕਰਕੇ, ਗਲੀਆਂ ਦੀ ਸਫਾਈ ਕਰਕੇ ਆਪਣਾ ਚੁੱਲ੍ਹਾ ਬਾਲਦਾ, ਉਸ ਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ। ਸੋ ਅੱਜ ਅਸੀਂ ਜਿਹੜਾ ਆਪਣੇ ਦਲਿਤ ਚੇਤਨਾ ਮੰਚ ਪੰਜਾਬ ਵੱਲੋਂ ਅੱਜ ਇਹਨਾਂ ਦੇ ਸਮਰਥਨ ਦੇ ਵਿੱਚ ਅਸੀਂ ਸ਼ਾਮਲ ਹੋਏ ਸੀ ਔਰ ਇਹਨਾਂ ਦੇ ਇਸ ਸੰਘਰਸ਼ ਦੀ ਅਸੀਂ ਹਮਾਇਤ ਕਰਦੇ ਹੋਏ ਇਹਨਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਕਿ ਜਿਹੜੀ ਹੱਕ ਔਰ ਸੱਚ ਦੀ ਲੜਾਈ ਜਿੱਥੇ ਵੀ ਮਿਊਨਿਸਪਲ ਕਾਰਪੋਰੇਸ਼ਨ ਮੁਹਾਲੀ ਦੇ ਖਿਲਾਫ, ਮੇਅਰ ਔਰ ਕਮਿਸ਼ਨਰ ਐਮਸੀ ਮੁਹਾਲੀ ਦੇ ਖਿਲਾਫ, ਸਰਕਾਰ ਦੇ ਖਿਲਾਫ ਜਿੱਥੇ ਇਹ ਲੜਨਗੇ, ਉੱਥੇ ਜਿਹੜੀ ਜਥੇਬੰਦੀ ਡਟ ਕੇ ਇਹਨਾਂ ਦਾ ਸਾਥ ਦੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਹੱਕਾਂ ਲਈ ਹਮੇਸ਼ਾ ਜਿਹੜਾ ਅਸੀਂ ਜਦੋਜਹਿਦ ਕਰਦੇ। ਮੰਗਾਂ ਇਹ ਹੈ ਕਿ ਜਿਹੜੇ ਝਾੜੂ ਮਾਰ ਕੇ, ਸਫਾਈ ਕਰਕੇ, ਸ਼ਹਿਰ ਦੀ ਸਫਾਈ ਕਰਕੇ ਆਪਣਾ ਚੁੱਲ੍ਹਾ ਚੌਂਕਾ ਚਲਾਉਂਦੇ ਆ, ਇਹਨਾਂ ਦਾ ਸਫਾਈ ਦਾ ਕੰਮ ਖੋਹ ਕੇ ਇਹਨਾਂ ਤੋਂ ਬਾਹਰਲੀਆਂ ਕੰਪਨੀਆਂ ਨੂੰ ਮਕੈਨੀਕਲ ਸਵੀਪਿੰਗ ਜਿਹੜੀਆਂ ਮਸ਼ੀਨਾਂ, ਜਿਹੜੀਆਂ ਕਰੋੜਾਂ ਦੀਆਂ ਮਸ਼ੀਨਾਂ ਕਰੋੜਪਤੀਆਂ ਨੂੰ ਦਿੱਤੀਆਂ ਜਾ ਰਹੀਆਂ, ਜਿਸ ਗੱਲ ਦਾ ਸਾਨੂੰ ਖਦਸ਼ਾ ਹੈ ਕਿ ਆਹ ਸਾਡਾ ਸਫਾਈ ਮਜ਼ਦੂਰ ਜਿਹੜੇ ਫੈਡਰੇਸ਼ਨ ਨਾਲ ਜੁੜੇ ਹੋਏ ਸਾਡੇ ਮਿਹਨਤਕਸ਼ ਕਿਰਤੀ ਕਾਮੇ ਆ, ਉਹ ਬੇਰੁਜ਼ਗਾਰ ਹੋ ਜਾਣਗੇ, ਉਹਨਾਂ ਦੇ ਚੁੱਲ੍ਹੇ ਸ਼ਾਂਤ ਹੋ ਜਾਣਗੇ।
ਸਰ, ਕੀ ਨਾਂ ਤੁਹਾਡਾ? ਪਹਿਲਾਂ ਸਾਹਮਣੇ, ਇਹਨੂੰ ਸਾਹਮਣੇ ਦੇਖ ਕੇ ਬਤਾਉਣਾ, ਆਪਣਾ ਨਾਮ, ਅਹੁਦਾ ਬਤਾਓ।
ਮੈਂ ਪਵਨ ਗੋੜਿਆਲ, ਸੂਬੇ ਦਾ ਜਨਰਲ ਸੈਕਟਰੀ, ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ। ਅੱਜ ਦਾ ਜਿਹੜਾ ਧਰਨਾ ਇਹ ਇਸ ਕਰਕੇ ਲਾਇਆ ਗਿਆ ਕਿ ਪੰਜਾਬ ਸਰਕਾਰ ਵੱਲੋਂ, ਮਿਊਨਿਸਪਲ ਕਮਿਸ਼ਨਰ ਵੱਲੋਂ ਜਿਹੜਾ ਸੀ ਸੜਕਾਂ ਤੇ, ਅੰਦਰੂਨੀ ਸੜਕਾਂ ਤੇ ਮਸ਼ੀਨਾਂ ਰਾਹੀਂ ਸਫਾਈ ਕਰਵਾਉਣ ਦਾ ਠੇਕਾ ਦਿੱਤਾ ਜਾ ਰਿਹਾ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ, ਕਿਉਂਕਿ ਪਹਿਲਾਂ ਹੀ ਏ ਅਤੇ ਬੀ ਸੜਕਾਂ ਦਾ ਠੇਕਾ ਮਸ਼ੀਨਾਂ ਰਾਹੀਂ ਦਿੱਤਾ ਹੋਇਆ ਹੈ। ਸ਼ਹਿਰ ਦਾ ਬਹੁਤ ਮਾੜੇ ਹਾਲ ਹੈ। ਥੋੜ੍ਹੀ ਜਿਹੀ ਵੀ ਬਾਰਿਸ਼ ਹੁੰਦੀ ਹੈ ਤਾਂ ਮਸ਼ੀਨਾਂ ਖੜਦੀਆਂ, ਕੰਮ ਨਹੀਂ ਕਰਦੀ। ਜਿੱਥੇ ਮੇਰੀ ਬੀਬੀ, ਮੇਰਾ ਭਰਾ ਝਾੜੂ ਲੈ ਕੇ ਜਾ ਸਕਦਾ ਹੈ, ਉੱਥੇ ਮਸ਼ੀਨ ਨਹੀਂ ਜਾ ਸਕਦੀ। ਇਸ ਕਰਕੇ ਅਸੀਂ ਮਸ਼ੀਨਾਂ ਰਾਹੀਂ ਸਫਾਈ ਕਰਾਉਣ ਦਾ ਵਿਰੋਧ ਕਰਦੇ ਹਾਂ ਤੇ ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਵੱਲੋਂ ਜ਼ੋਰਦਾਰ ਮੰਗ ਕਰਦੇ ਹਾਂ ਕਿ ਜਿਹੜਾ ਏ ਅਤੇ ਬੀ ਸੜਕਾਂ ਦੀ ਸਫਾਈ ਦਾ ਠੇਕਾ ਆਲਰੇਡੀ 5 ਸਾਲ ਦਾ ਦਿੱਤਾ ਹੋਇਆ ਹੈ, ਇਹਨੂੰ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਜਾਵੇ ਤੇ 300 ਕਰਮਚਾਰੀਆਂ ਦੀ ਸਫਾਈ ਸੇਵਕਾਂ ਦੀ ਭਰਤੀ ਹੋਰ ਕੀਤੀ ਜਾਵੇ। ਸਾਰਾ ਸ਼ਹਿਰ ਅਸੀਂ ਸਾਫ਼ ਕਰਾਂਗੇ, ਮੈਨੂਅਲ ਤਰੀਕੇ ਨਾਲ ਸਾਫ਼ ਕਰਾਂਗੇ। ਤੇ ਜਿਹੜਾ ਕਰੋੜਾਂ ਰੁਪਏ ਠੇਕੇਦਾਰ ਕੰਪਨੀ ਨੂੰ ਦਿੱਤਾ ਜਾ ਰਿਹਾ, ਕਰੋੜਾਂ ਰੁਪਏ, ਉਹਦਾ ਕੁਝ ਹਿੱਸਾ ਇਹਨਾਂ ਗਰੀਬ ਸਫਾਈ ਸੇਵਕਾਂ ਦੀ ਤਨਖਾਹਾਂ ਵਧਾਈ ਜਾਣ, ਘੱਟੋ ਘੱਟ 18,000 ਰੁਪਏ ਪ੍ਰਤੀ ਮਹੀਨਾ ਕੀਤਾ ਜਾਣ। ਸਾਰੇ ਸ਼ਹਿਰ ਦੀ ਸਫਾਈ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ, ਅਸੀਂ ਕਰਾਂਗੇ। ਇਸ ਵੇਲੇ 700 ਕਰਮਚਾਰੀ ਕੰਮ ਕਰਦਾ ਹੈ, ਜਿਹੜਾ ਡੀਸੀ ਰੇਟ ਤੇ ਭਰਤੀ ਹੈ। ਇਹ ਜਿਹੜੀ ਅੰਦਰੂਨੀ, ਕਿਉਂਕਿ ਜਿਹੜੀ ਇਹ ਮਸ਼ੀਨਾਂ ਹੈ, ਏ ਔਰ ਬੀ ਦਾ ਵੀ ਦਿੱਤਾ ਹੋਇਆ, ਮਾਰਕੀਟ ਦਾ ਵੀ ਠੇਕਾ ਦਿੱਤਾ ਹੋਇਆ ਹੈ, ਲੇਕਿਨ ਨਾ ਤਾਂ ਮਾਰਕੀਟ ਸਾਫ਼ ਹੋ ਰਹੀ, ਮਾਰਕੀਟ ਵੀ ਮੈਨੂਅਲੀ ਕਰਵਾਉਣੀ ਪੈ ਰਹੀ ਹੈ। ਮਸ਼ੀਨਾਂ ਉੱਥੇ ਨਹੀਂ ਚੱਲ ਸਕਦੀ, ਬੀ ਰੋਡ ਤੇ ਮਸ਼ੀਨਾਂ ਨਹੀਂ ਚੱਲ ਸਕਦੀ, ਤਾਂ ਸੀ ਤੇ ਕੀ ਚੱਲਣਗੀਆਂ? ਇਸ ਕਰਕੇ ਸਾਡਾ ਜ਼ੋਰਦਾਰ ਵਿਰੋਧ ਹੈ। ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਕਰੋੜਾਂ ਰੁਪਏ ਸਰਕਾਰੀ ਖਜ਼ਾਨੇ ਦੀ ਲੁੱਟ ਕੀਤੀ ਜਾ ਰਹੀ ਹੈ, ਇਹਨੂੰ ਬੰਦ ਕਰਕੇ ਸਾਡੀ ਤਨਖਾਹਾਂ ਵਧਾਈਆਂ ਜਾਣ, 18,000 ਰੁਪਏ ਪ੍ਰਤੀ ਮਹੀਨਾ ਕੀਤਾ ਜਾਵੇ ਤੇ ਸਾਡੇ 300 ਬੰਦੇ ਹੋਰ ਭਰਤੀ ਕੀਤੇ ਜਾਣ, ਸਾਰੇ ਸ਼ਹਿਰ ਦੀ ਸਫਾਈ ਕਰਾਂਗੇ। ਜੇ ਇਹ ਮਤਾ ਇਹ ਰੱਦ ਨਹੀਂ ਕਰਨਗੇ ਤਾਂ ਅਸੀਂ ਫਿਰ ਹੜਤਾਲ ਕਰਾਂਗੇ। ਅੱਜ ਸਾਡਾ ਵਿਰੋਧ ਪ੍ਰਦਰਸ਼ਨ ਇੱਥੇ ਹੋ ਰਿਹਾ, ਹਾਊਸ ਦੀ ਮੀਟਿੰਗ ਚੱਲ ਰਹੀ ਹੈ। ਜੇ ਇਹਨਾਂ ਨੇ ਮਤਾ ਰੱਦ ਨਾ ਕੀਤਾ ਤਾਂ ਅਸੀਂ ਫਿਰ ਸਾਰੇ ਸ਼ਹਿਰ ਦੀ ਹੜਤਾਲ ਕਰਾਂਗੇ।
ਇਹ ਜਿਹੜਾ ਕਿੰਨੇ ਟਾਈਮ ਦੇ ਲਈ ਰੱਖਿਆ ਗਿਆ ਅੱਜ ਮੋਰਚਾ?
ਅੱਜ ਤਾਂ ਜਿਹੜੀ ਹਾਊਸ ਦੀ ਮੀਟਿੰਗ ਚੱਲ ਰਹੀ ਉਦੋਂ ਤੱਕ ਹੈ ਇਹ, ਅਸੀਂ ਸਾਡਾ 2 ਵਜੇ ਤੱਕ ਸਮਾਪਤ ਹੋ ਜਾਣਾ। ਜੇ ਸਾਨੂੰ ਮੈਸੇਜ ਨਾ ਮਿਲਿਆ, ਸਾਨੂੰ ਪਤਾ ਨਾ ਲੱਗਿਆ ਵੀ ਇਹਨਾਂ ਨੇ ਰੱਦ ਨਹੀਂ ਕੀਤਾ, ਫਿਰ ਅਸੀਂ ਕਾਲ ਦੇਵਾਂਗੇ, ਸਾਰੇ ਸ਼ਹਿਰ ਦੀ ਸਫਾਈ ਦਾ ਕੰਮ ਬੰਦ ਕਰਾਂਗੇ।